ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੇ ਵਲੋਗ ਦੇ ਵਿੱਚ। ਅੱਜ ਅਸੀਂ ਪਾਵਾਂਗੇ ਖੇਤਾਂ 'ਚ ਰੇਹ। ਆਹ ਭਾਈ ਪਾਉਣਗੇ ਇਹ। ਸਾਡੇ ਵਾਲੇ ਟਰੈਕਟਰ ਸਟਾਰਟ ਨਹੀਂ ਹੋਇਆ ਤੀ ਤੇ ਹੁਣ ਸਾਹੋਂ ਸਾਹੀ ਹੋ ਕੇ ਟਰੈਕਟਰ ਸਟਾਰਟ ਕਰਿਆ ਮਸਾਂ। ਤੇ ਹੁਣ ਰੇਹ ਲੱਦ ਕੇ ਬਾਹਰ ਟਰਾਲੀ ਲੈ ਚੱਲਾਂਗੇ। ਵੈਰੀ ਗੁੱਡ। ਇਹ ਕਹਿੰਦੇ ਟਰਾਲੀ ਲੈ ਚੱਲਾਂਗੇ ਤੇ ਟਰਾਲੀ ਪਾ ਕੇ ਲੈ ਜਾਣਗੇ। ਇਹ ਪਾਉਣਗੇ ਰੇਹ, ਅਸੀਂ ਲਾਵਾਂਗੇ ਗੰਡਿਆਂ ਦੀ ਪੌਦ। ਓਕੇ। ਤੇ ਇਹਨਾਂ ਨੂੰ ਮੈਂ ਲਿਆਵਾਂ ਥੋੜੀ ਜੜੀ ਬੂਟੀ। ਤੇ ਹਾਂ ਬਈ, ਕੀ ਕਹਿਣਾ ਚਾਹੇਗਾ? ਮਾਰੋ ਯਰਕ ਯਰਕ ਰੇਹ ਭਗਾ ਕੇ ਆਇਆ ਓਏ। ਤੇ ਠੰਡ ਵੀ ਬਹੁਤ ਆ ਤੇ ਅਸੀਂ ਤਾਂ ਦੇਖੋ ਗੰਢੇ ਲਾਉਣੇ ਨੇ। ਜੇ ਸਾਡਾ ਸਰਪੰਚ ਬਾਈ ਆ ਗਿਆ ਤਾਂ ਅਸੀਂ ਗੰਢੇ ਲਾਵਾਂਗੇ ਤੇ ਬਾਕੀ ਮਿਲਦੇ ਆ ਸਾਨੂੰ ਖੇਤ। ਲਓ ਜੀ, ਟਰੈਕਟਰ ਦੀ ਕਰਤੀ ਰਵਾਨਗੀ ਅਸੀਂ ਖੇਤਾਂ ਨੂੰ। ਉਹ ਖੇਤ ਆ ਸਿਸਟਮ ਤੇ ਇਹਦੇ ਕੋਲੇ ਪਿਆ ਦੀ ਲਾਉਣਾ ਜੜੀ ਬੂਟੀ ਕਾ ਚਮਚਾ ਕੋਈ ਤੈਂ। ਆਹ ਦੇਖੋ ਚੱਕੀ ਫਿਰਦਾ ਦੀ ਵੀ ਮਾਹਣਾ ਆ ਇਹਨੇ ਲਾਇਆ, ਦੇਖੋ ਛੋਡਲੇ ਨੇ ਵੀ। ਮੈਨੂੰ ਪੁੱਛਾਂ ਹੈ ਵੀ ਮੈਂ ਆ ਨਿੱਕੇ ਨੂੰ ਦਵਾ ਦੇ ਲਈ ਫਿਰਦਾ ਦੀ ਆ ਹੁਣ ਥੋੜੀ ਜੀ ਯਾਰੀ ਬੂਟੀ। ਚਲੋ ਚਲੋ, ਲੈ ਡਾਕਟਰ ਆ ਗਿਆ। ਚੱਲ ਡਾਕਟਰ, ਰੇਸ ਤੇ ਆ ਗਿਆ ਓਏ ਸਾਡੇ ਨਾਲ। ਹੋਰ ਰੇਸ ਤੇ ਆ ਕੇ ਆ ਚੱਲ। ਅਰੇ ਆ ਜਾ, ਆਉਣਾ ਕੀ, ਚੱਲ ਹੁਣ ਖੜਾ ਮੋਟਰਸਾਈਕਲ ਉੱਥੇ ਲਾ ਉੱਥੇ।
ਜੜੀ ਬੂਟੀ ਦਾ ਖਵਾ ਦੇ ਭਗਤਾ, ਫੇਰ ਆਵਾਂਗੇ।
ਜੜੀ ਬੂਟੀ ਖਾਂਦੇ ਨੇ, ਆ ਜਾ, ਤੈਨੂੰ ਵੀ ਖਵਾ ਲੈਂਦੇ ਆ, ਤੈਨੂੰ ਵੀ ਖਵਾ ਲੈਂਦੇ ਆ, ਜਾ।
ਕਿਉਂ ਵੀ ਜੜੀ ਬੂਟੀ ਦਾ ਜੇ ਜੜੀ ਬੂਟੀ ਖਵਾਏਗਾ ਫਿਰ ਤਾਂ ਆ ਜਾਂਗੇ।
ਕਿਉਂ ਵੀ ਵਕਤ ਖਵਾ ਦਿੰਦੇ, ਆ ਜਾ।
ਚੱਲ ਫਿਰ।
ਚੱਲ ਆ ਜਾ।
ਤੈਂ ਖਾ ਲਈ?
ਹਾਂ, ਅਸੀਂ ਤਾਂ ਖਾ ਲਈ, ਅਸੀਂ ਤਾਂ ਕਾਇਮ ਆ। ਹੁਣ ਅਸੀਂ ਤਾਂ ਗੰਢੇ ਲਾਉਣੇ ਨੇ, ਇਹਨਾਂ ਨੇ ਡੇਗਣੀਆਂ ਰੇ। ਅਸੀਂ ਤਾਂ ਸੌਖਾ ਕੰਮ ਫੜਿਆ, ਆਹ ਆਪੇ ਡੇਗਣਗੇ। ਹਾਂ ਚੱਲ ਬਈ ਅੱਜ, ਹਾਂ ਆ ਜਾ ਬਸ, ਐ ਨਹੀਂ ਭੱਜਣਾ। ਖੇਤਾਂ ਨੂੰ ਪਾ ਤੇ ਇਸ਼ਾਲੇ, ਅਸੀਂ ਬੈਠੇ ਆਂ ਦੋਏ ਭਾਈ ਟਰਾਲੀ 'ਚ। ਆ ਰੇਹ ਲੱਦੀ ਪਈ ਆ ਸਾਡੀ ਰੇ ਤੇ ਦੋ ਬੰਦੇ ਸਾਡੇ ਨਾਲ ਮੋਟਰਸਾਈਕਲ ਤੇ, ਤੇ ਮੇਰਾ ਡੈਡੀ ਪੌਦ ਲੈ ਕੇ ਆਉਂਦਾ ਆਪਣਾ ਉਹਦੀ ਗੰਢਿਆਂ ਦੀ ਤੇ ਅਸੀਂ ਤਾਂ ਲਾਵਾਂਗੇ ਪੌਦ। ਇਹਨਾਂ ਨੂੰ ਸਮਾਇਆ ਰੇ ਵਾਲਾ ਕੁਆਟਰ। ਠੀਕ ਆ ਬਈ। ਤੇ ਆਇਆ ਤੂੰ ਵੀ, ਕੀ ਦੇਖਦਾ? ਤੇ ਹੁਣ ਅਸੀਂ ਚੱਲੇ ਆਂ ਖੇਤਾਂ ਨੂੰ। ਹਾਂਜੀ, ਤੁਸੀਂ ਕੁਛ ਕਹਿਣਾ ਚਾਹੋਗੇ?
ਅਸੀਂ ਤਾਂ ਨਸ਼ਾ ਲਿਆ।
ਇਹਨਾਂ ਨੂੰ ਇਹ ਜੜੀ ਬੂਟੀ ਦਾ ਨਸ਼ਾ ਖਿੜਿਆ ਨਹੀਂ। ਇਹ ਕਹਿੰਦੇ ਅਸੀਂ ਬਾਅਦ ਚ ਬੋਲਾਂਗੇ ਦੁਪਹਿਰ ਤੋਂ, ਜਦੋਂ ਦੁਪਹਿਰ ਵਾਲੀ ਚਾਹ ਪੀਵਾਂਗੇ।
ਅਸੀਂ ਪਹੁੰਚ ਗਏ ਹਾਂ ਖੇਤ ਜੀ ਤੇ ਹੁਣ ਡੇਗਾਂਗੇ ਰੇ। ਚੱਲ ਬਈ, ਕਸੂਤਾ ਜਿਹਾ ਕੀ ਹੋ ਰਿਹਾ? ਦੋ ਬੰਦੇ ਆ ਖੜੇ ਨੇ। ਲਓ ਜੀ, ਮੈਂ ਉਤਰ ਜਾ ਇੱਥੋਂ, ਕਸੂਤਾ ਜਿਹਾ ਕੰਮ ਆ ਥੋੜਾ ਜਿਹਾ। ਲਓ, ਆਪਾਂ ਉਤਰ ਕੇ ਫਾਈਨਲੀ ਪਹੁੰਚ ਗਏ ਹਾਂ ਖੇਤ। ਵੈਰੀ ਗੁੱਡ। ਆ ਕੰਮ ਕਿਹਨੇ ਕਰਿਆ ਤੁਹਾਡੇ ਚੋਂ? ਕਿਹਨੇ ਕਰਿਆ ਬਈ ਤੁਹਾਡੇ ਚੋਂ ਕੰਮ ਇਹ? ਉਹ ਬੰਦੇ ਨੇ ਕਰਿਆ ਹੋਊ। ਆਪਾਂ ਤਾਂ ਇਕੱਠੀਆਂ ਆਏ, ਇਹਨਾਂ ਨਹੀਂ ਕਰਿਆ। ਬਹੁਤ ਪੁੰਨ ਦਾ ਕੰਮ ਕਰਿਆ ਜਿਹੜਾ ਤੂੰ ਹੀ ਲਾਤੀ ਇੱਥੇ। ਆਹਾ ਹਾ, ਨਿੱਘ ਜੀ ਆਉਂਦੀ ਆ ਓਏ।
ਫੋਨ ਲਾ ਰੱਖਿਆ ਫੋਨ ਯਾਰ।
ਇਹ ਕਿਵੇਂ ਕਿਵੇਂ
ਫੋਨ ਲਾ ਰੱਖਿਆ ਫੋਨ ਜਮਾਂ।
ਫੋਨ ਤੈਨੂੰ ਲਾਇਆ ਹੋਇਆ ਹੈ? ਆ ਧੁੰਦੇ ਧੁੰਦਾ ਅੱਜ ਤਾਂ ਓਏ, ਫੁੱਲ ਨਜ਼ਾਰੇ ਵਾਲਾ ਕੰਮ ਆ। ਕਿੱਧਰ ਲਾਉਂਗੇ ਗਾਹਾਂ
ਲਾ ਕੇ ਲਈ ਬੋਰੀਆਂ ਚੱਕ ਚੱਕ ਉਧਰ ਲਈ।
ਹੈ? ਆ ਮਾਰ ਦੋ, ਮੈਂ ਭਾਂ ਦੀ ਬੋਰੀ ਕਿਵੇਂ ਚੱਕ ਲੂੰ?
ਉਹ ਇੱਥੇ ਵੱਢ ਡਾਲੇ ਕੋਲ ਖਿੱਚ ਕੇ ਨੀਵਾਂ ਜਿਹਾ ਹੋ ਕੇ ਥੱਲੇ ਵੜ ਕੇ ਸਿੱਟ ਥੱਲੇ ਜਾ ਕੇ।
ਦੇਖ ਲੈ ਗੱਲਾਂ, ਦੇਖ ਗੱਲਾਂ ਦੇਖ। ਚਾਰੇ ਬੰਦਿਆਂ ਦੀ ਇੱਕੋ ਟਰੈਕਟਰ ਵਾਲੇ ਦੀ। ਤੁਹਾਡੀ ਡਿਊਟੀ ਅੱਜ ਰੇਹ ਡੇਗਣ ਤੇ, ਠੀਕ ਆ? ਤੇ ਤੁਸੀਂ ਡੇਗਣੀ ਆ ਰੇਹ। ਇਹ ਕਿੱਧਰ ਲਈ ਆਉਂਦਾ ਦੇਖ ਕੇ ਓਏ ਬਾਣਾ ਇੱਧਰ ਨੂੰ ਆ ਗਈ ਟਰਾਲੀ।
ਨਸ਼ੇ ਜਿਹੜਾ ਨਹੀਂ ਵਾਲਾ,
ਕੀ ਖਾ ਕੇ ਆਇਆ ਓਏ? ਹੱਥ ਦੱਸ, ਜੜੀ ਬੂਟੀ।
ਨਸ਼ੇ ਜਿਹੜਾ ਨਹੀਂ, ਨਸ਼ੇ ਜਿਹੜਾ ਨਹੀਂ ਮੈਂ ਵਾਲਾ ਵਾਲਾ।
ਚੱਲ ਓਏ, ਆਉਣ ਦੇ, ਆਉਣ ਦੇ। ਆਪਣੀ ਡਿਊਟੀ ਲੱਗ ਗਈ ਜੀ ਬੋਰੀਆਂ ਚੁਕਾਉਣ ਤੇ। ਤੇ ਉਹ ਜਾਂਦੇ ਨੇ ਬੰਦੇ ਬੋਰੀਆਂ ਚੱਕੀ, ਦੇਖਦੇ ਵੀ ਹੁਣ ਪਤਾ ਨਹੀਂ ਨਾ ਧੁੰਦ ਚ। ਉਹ ਬਾਗੇ ਗਾਹਾਂ ਇੱਕ ਹੋ ਜਾਂਦਾ, ਗਾਹਾਂ ਲਾ ਕੇ ਆਉਣਗੇ ਤੇ ਉਹ ਤੋਂ ਬਾਅਦ ਚ ਉੱਥੋਂ ਸਟਾਰਟ ਕਰ ਲੈਣਗੇ ਪੂਰੀਆਂ ਬੋਰੀਆਂ ਧਰ ਕੇ। ਆ ਜਾ ਬਾਈ, ਡਿਊਟੀ ਲੱਗ ਗਈ ਆ ਬੋਰੀਆਂ ਖੋਲਣ ਤੇ। ਤੇ ਇੱਕ ਤੁਹਾਨੂੰ ਮੈਂ ਚੀਜ਼ ਦਿਖਾਉਣਾ, ਆਹ ਧਾਗਾ ਹੁੰਦਾ ਆਹ, ਤੇ ਇਹ ਧਾਗਾ ਹੁੰਦਾ ਪੱਕਾ, ਤੇ ਇਹਨੂੰ ਖੋਲ ਕੇ ਦੇਖ ਨਹੀਂ ਸਕਦੇ ਐ, ਨਹੀਂ ਕਿਸੇ ਜਾਨਵਰ ਪੰਛੀ ਦੇ ਪੈਰ 'ਚ ਫਸ ਗਿਆ ਤਾਂ ਪੈਰ ਵੱਢ ਦੂਗਾ। ਇਸ ਕਰਕੇ ਇਹਨੂੰ ਐਂ ਜੇਬ 'ਚ ਪਾਇਆ, ਜਾਂ ਤਾਂ ਅੱਗ 'ਚ ਸੁੱਟਾਂਗੇ ਜਾਂ ਕਿਸੇ ਸਾਫ਼ ਥਾਂ, ਸੇਫ ਥਾਂ 'ਤੇ ਧਰਾਂਗੇ, ਤਾਂ ਜੋ ਕਿਸੇ ਜਾਨਵਰ ਦੇ ਪੈਰ ਪੂਰ 'ਚ ਨਾ ਫਸ ਸਕੇ। ਤੇ ਇਹ ਤੋਂ ਬਾਅਦ 'ਚ ਡੈਡੀ ਆਉਂਦਾ, ਪੌਦ ਲਾਵਾਂਗੇ ਤੇ ਸਰਪੰਚ ਵੀ ਆਊਗਾ, ਸਰਪੰਚ ਦੀ ਵੇਟ ਕਰ ਰਹੇ ਹਾਂ। ਤੇ ਆ ਗਏ ਬੰਦੇ ਡੇਗਦੇ ਡੇਗਦੇ ਉੱਧਰੋਂ ਰੇਹ ਤੇ ਮਾਰੀ 1.5 ਕਿੱਲੇ 'ਚ ਰੇਹ ਸਿੱਟ ਕੇ। ਚਾਰ ਬੰਦੇ ਨੇ ਇਹ, ਗਾਡਰਾਂ ਵਰਗੇ, ਬਰਛਿਆਂ ਵਰਗੇ ਚਾਰ ਬੰਦੇ ਨੇ ਇਹ। ਆ ਜਾ, ਖੋਲੀ ਪਈ ਆ ਬੋਰੀ ਤਾਂ, ਆ ਜਾਓ, ਅਸੀਂ ਦੱਬਦੇ ਹਾਂ।
ਇਹ ਮੇਰੇ ਹਿੱਸੇ ਕੰਮ ਨਹੀਂ ਆਇਆ ਭਾਈ। ਗੰਢਿਆਂ ਦੀ ਪੌਦ ਆ ਚੁੱਕੀ ਆ, ਮੈਦਾਨ ਰੈਡੀ ਕਰਨ ਲੱਗ ਰਹੇ ਨੇ ਤੇ ਹੁਣ ਲਾਵਾਂਗੇ ਅਸੀਂ ਗੰਢਿਆਂ ਦੀ ਪੌਦ। ਓਕੇ, ਮੈਦਾਨ ਰੈਡੀ ਆ, ਤਿਆਰ ਆ ਮੈਦਾਨ? ਹਜੇ ਟਾਈਮ ਲੱਗੂ ਥੋੜਾ ਜਿਹਾ। ਅੱਛਾ ਠੀਕ ਆ ਹਨਾ, ਬਹੁਤ ਤਾਂ ਨਾ ਮੋਟੀ ਨਾ ਪਤਲੀ, ਵਧੀਆ। ਇੱਧਰਲੇ ਵੀ ਵਧੀਆ ਹੋ ਰਹੇ ਨੇ ਗੰਢੇ ਤਾਂ ਉਹ। ਢੇਰੀ ਵੀਡੀਓ ਮੈਂ ਤਾਂ ਨਹੀਂ ਬਣਾ ਸਕਿਆ ਕਿਉਂਕਿ ਮੈਂ ਪੌਦ ਲਾ ਰਿਹਾ ਸੀਗਾ, ਕਿਉਂਕਿ ਪੌਦ ਬਣਾਉਂਦੇ ਲਾਉਂਦੇ ਦੀ ਵੀਡੀਓ ਬਣਾ ਨਹੀਂ ਸਕਦਾ ਸੀ। ਅਤੇ ਮੈਂ ਅਤੇ ਡੈਡੀ ਨੇ ਫਿਰ ਦੋਵਾਂ ਨੇ ਰਲ ਕੇ ਅਸੀਂ ਕਿਆਰੀ ਜੀ ਲਾਈ। ਪਾਲਾ ਵੀ ਆ ਗਿਆ ਤੀ ਅਤੇ ਪਹਿਲਾਂ ਪਾਲਾ ਉੱਧਰ ਕੰਮ ਕਰਨ ਲੱਗ ਰਿਹਾ।
ਸਾਰੇ ਗੰਢੇ ਲੱਗ ਗਏ ਇੱਥੇ ਤੱਕ ਤੇ ਪੌਦ ਮੁੱਕ ਗਿਆ, ਹੁਣ ਇੰਨਾ ਕੁ ਥਾਂ ਬਚ ਗਿਆ।
ਹਾਈ ਚੌੜੀ ਹੈ ਕਰੀ ਜੀ, ਇਹ ਲੱਗਦੀ ਤੇ ਬਹੁਤਾ ਕਰਕੇ ਜੀ।
ਇਹ ਫੇਰ ਦੇਖਾਂਗੇ, ਹੁਣ ਵੱਟ ਮਾਰਦਾ ਨੇ ਤੇ ਕਿਉਂ ਸਰਪੰਚ ਜੀ ਵੱਟ ਮਾਰਦੀ ਹੈ ਤੇ ਵੱਟ ਮਾਰ ਕੇ ਇੱਧਰ ਦੀ ਰਮਾ ਦਾਂਗੇ ਮਟਰਾਂ ਵਿੱਚ ਦੀ। ਤੇ ਇਹ ਹੋ ਗਿਆ ਕੰਮ ਡਨ। ਤੇ ਹੁਣ ਦੇਖਦੇ ਹਾਂ ਅਸੀਂ ਚਾਹ ਪਾਣੀ ਦਾ।
ਮਾਰਦੇ ਆ ਪਰਲੇ ਨੂੰ।
ਚਾਹ ਪਾਣੀ ਦਾ ਟਾਈਮ ਹੋ ਗਿਆ ਖਰ, 1 ਤੋਂ ਉੱਤੇ ਹੋ ਗਿਆ ਟਾਈਮ।
ਹੋ ਹੀ ਗਿਆ ਹੁਣ।
ਤੇ ਚਲੋ ਦੇਖਦੇ ਹਾਂ ਅੱਗੇ ਕੀ ਬਣਦਾ। ਥੋੜ੍ਹੀ ਇੱਧਰ ਹੀ ਰੱਖ ਵੱਟ ਇਹਦੇ ਨੂੰ। ਠੀਕ ਆ ਜੀ ਸਰਪੰਚ ਸਾਹਿਬ ਸਾਡੇ ਵੱਡੇ ਭਾਈ। ਲਓ ਜੀ, ਸਾਡੀ ਹੁਣ ਰਵਾਨਗੀ ਹੋ ਗਈ ਘਰ ਨੂੰ, ਕਿਉਂਕਿ ਸਾਡੇ ਜਿਹੜੇ ਦੋ ਬੰਦੇ ਸੀ ਉਹ ਕਹਿੰਦੇ ਸਪਰੇਅ ਕਰਕੇ ਆਉਣੀ ਆ ਤੇ ਉਹ ਵਗ ਗਏ ਸਪਰੇਅ ਕਰਨ, ਤੇ ਬੰਦੇ ਰਹਿ ਗਏ ਦੋ। ਇਹ ਕਹਿੰਦੇ ਚਲੋ ਫੇਰ ਸੁੱਟਾਂਗੇ। ਤੇ 13 ਕਿੱਲਿਆਂ 'ਚ ਰੇਹ ਪਾ ਦਿੱਤੀ ਆ, ਬਾਕੀ 'ਚ ਹੁਣ ਕੱਲ੍ਹ ਨੂੰ ਪਾਵਾਂਗੇ, ਜੇ ਸਮਾਂ ਲੱਗਿਆ, ਮੌਸਮ ਵਧੀਆ ਰਿਹਾ ਤਾਂ ਕੱਲ੍ਹ ਨੂੰ ਪਾਵਾਂਗੇ।
ਸਤਿ ਸ੍ਰੀ ਅਕਾਲ ਜੀ, ਓਕੇ ਬਾਏ, ਟਾਟਾ। ਮਿਲਦੇ ਹਾਂ ਫਿਰ ਅਗਲੇ ਬਲੌਗ ਦੇ ਵਿੱਚ ਕੁਛ ਨਵਾਂ ਲੈ ਕੇ।